ਸਾਰੇ ਆਏ ਬਾਹੂ ਇੱਥੇ ਹੀ, ਸਾਰੇ ਇਹਦੇ ਰੌਲਾ ਪਾ ਕੇ ਇਕੱਠਾ ਕੀਤਾ।
ਭਾਜੀ, ਅੱਜ ਇਨਸੀਡੈਂਟ ਹੋਇਆ ਹੈ, ਕੀ ਹੋਇਆ, ਕਿਹੜਾ ਪਿੰਡ ਹੈ?
ਇਹਦੇ ਵਿੱਚ ਅੱਜ ਪਿੰਡ ਕੰਗ ਦੇ ਵਿੱਚ ਜਿਹੜੇ Gurpreet Kaur, wife of Gurdial Singh, age thirty five year old ਆ, ਇਹ ਲੇਡੀ ਆਪਣੇ ਘਰ ਦੇ ਵਿੱਚ ਇਕੱਲੀ ਸੀ। ਕੁਝ ਅਨਨੋਨ ਪਰਸਨ ਆਏ ਆ ਜਿਨ੍ਹਾਂ ਨੇ ਮਤਲਬ ਇਹ ਹਰਕਤ ਕੀਤੀ ਆ ਕਿ ਨੀਅਰ ਪਹਿਲਾਂ ਉਹਦੇ ਗਲ ਦੇ ਵਿੱਚ ਚੁੰਨੀ ਪਾਈ ਆ, ਫਿਰ ਇਹਨੂੰ ਬਟਵੀਨ ਬਟਵੀਨ ਉਹਦੇ ਧੌਣ ਤੇ ਕੋਈ ਚੀਜ਼ ਫੇਰੀ ਆ। ਤੇ ਇਹ ਅਜੇ ਤੱਕ ਉਹਨਾਂ ਦੇ ਜਿਹੜੇ ਹਸਬੈਂਡ ਆ, ਉਹ ਆਪਣਾ ਹੈਗੇ ਆ ਬਿਜਲੀ ਬੋਰਡ ਦੇ ਵਿੱਚ ਜੌਬ ਕਰਦੇ ਆ। ਜਿਹੜੀ ਸਾਨੂੰ ਇੰਟੀਮੇਸ਼ਨ ਆਈ, ਅਸੀਂ ਨਾਲ ਹੀ ਆ ਕੇ ਵਰਕਆਊਟ ਕਰ ਰਹੇ ਹਾਂ, ਸੀਸੀਟੀਵੀ ਖੰਗਾਲ ਰਹੇ ਹਾਂ। Then between ਜੇ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ, ਤੁਹਾਨੂੰ ਦੱਸੀ ਜਾਊਗੀ।
ਕੋਈ ਸ਼ਾਰਪ ਵੈਪਨ ਯੂਜ਼ ਕੀਤਾ ਗਿਆ ਸੀ?
ਅਜੇ ਇਸ ਚੀਜ਼ ਨੂੰ ਡਿਟੇਲ ਚ ਵੈਰੀਫਾਈ ਕਰਾਂਗੇ ਜੀ। ਸਾਰੀਆਂ ਟੀਮਾਂ ਆਈਆਂ ਹੋਈਆਂ, ਵਰਕ ਕਰ ਰਹੀਆਂ ਜੀ।
ਇਹ ਗੁਰਸਿੱਖ ਸੀ?
ਇਹ ਗੁਰਸਿੱਖ ਪਰਿਵਾਰ ਸੀ ਜੀ।
ਅਗਮਪ੍ਰੀਤ ਸਿੰਘ, ਉਹ ਉਦੋਂ ਮੈਂ ਆਇਆ ਸੀ ਤੇ ਬਾਅਦ ਚ ਮੰਮਾ ਨੇ ਮੈਂ ਦੇਖਿਆ ਤੇ ਬ- ਬਾਅਦ ਚ ਬਾਅਦ ਚ ਮੈਂ ਡਰ ਹੀ ਗਿਆ ਤੇ ਬ- ਬ- ਬਾਅਦ ਚ ਬਾਅਦ ਚ ਮੈਂ ਕਿਹਨੂੰ ਦੱਸਿਆ ਤੇ ਬਾਅਦ ਚ ਹੋਈ।
ਕਿੱਥੋਂ ਆਇਆ ਸੀ ਤੂੰ ਉਦੋਂ? ਕਿੱਥੋਂ ਆਏ ਸੀ ਤੁਸੀਂ?
ਆ ਮੈਂ ਹੀ ਸਕੂਲ ਤੋਂ ਆਇਆ ਸੀ ਤੇ ਬਾਅਦ ਚ ਮੈਂ ਮੰਮਾ ਨੂੰ ਦੇਖਿਆ।
ਕੀ ਹੋਇਆ ਸੀ ਉਦੋਂ?
ਉਹ ਉਦੋਂ ਹੋਇਆ ਸੀ ਤੇ ਉਹ ਉਦੋਂ ਮੰਮਾ ਪਏ ਸੀ ਤੇ ਥੱਲੇ ਸਾਰਾ ਲਹੂ ਨਿਕਲੇ ਪਿਆ ਸੀ।
ਤੇ ਤੁਸੀਂ ਲਾਇਆ ਆਣ ਕੇ ਮੰਮਾ ਨੂੰ ਲਾਇਆ?
ਤੇਰੀ ਭੈਣ ਕਿੱਥੇ ਸੀ?
ਮੈਂ ਮਾੜਾ ਜਿਹਾ ਹੱਥ ਲਾਇਆ ਸੀ, ਮੈਨੂੰ ਲੱਗਦਾ ਡ- ਡਰ ਲੱਗਣ ਲੱਗ ਪਿਆ।
ਸ਼ਬਦ ਕਿੱਥੇ ਸੀ ਆਪਣੀ?
ਸ਼ਬਦ ਸ਼ਬਦ ਬੂ- ਬੂਹੇ ਦੇ ਅੰਦਰ ਹੀ ਤੇ ਉਹ ਸੁੱਤੀ ਸੀ, ਸੁ- ਸੁੱਤੀ ਸੀ ਤੇ ਪਤਾ ਨਹੀਂ ਕੀ ਸੀ। ਬ- ਬਾਅਦ ਚੋਂ ਉੱਠ ਗਈ ਤੇ ਬ- ਬਾਅਦ ਚੋਂ ਬੂਹਾ ਖੁੱਲਾ, ਮੈਂ ਮੈਂ ਖੋਲ ਕੇ ਆਇਆ ਬਾਅਦ ਚੋਂ ਬੂਹਾ।
ਫਿਰ ਤੁਸੀਂ ਬਾਹਰ ਆ ਕੇ ਰੌਲਾ ਪਾਇਆ, ਦੱਸਿਆ?
ਅ- ਫ- ਫਿਰ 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 ਸ਼ਬਦ ਮੰਮਾ ਨੂੰ ਉਠਾਉਣ ਦੀ ਤੇ ਉਹ- ਉਹਦੇ ਉੱਤੇ ਉੱਤੇ ਬਹਿ ਗਈ ਤੇ ਠਾਉਂਦੀ ਸੀ ਤੇ ਮੰਮਾ ਮੰਮਾ ਨੂੰ ਉਹ ਰੋਂਦੀ ਸੀ।
ਮੰਮਾ ਕਿੰਨਾ ਪਿਆਰ ਕਰਦੀ ਸੀ?
ਮੰਮਾ ਜ਼ਿਆਦਾ ਪਿਆਰ ਕਰਦੇ ਸ਼ਬਦ ਨੂੰ ਤੇ ਮੈਨੂੰ ਵੀ।
ਇਹਨੇ ਵੇਖਿਆ, ਉਹ ਤਿੰਨ ਕੁ ਸਾਲ ਦਾ, ਚਾਰ ਸਾਲ ਦਾ, ਦੂਸਰੀ ਜਮਾਤ ਚ ਪੜਦਾ, ਉਹ ਆਇਆ। ਅਸੀਂ ਗੋਇੰਦਵਾਲ ਸਾਹਿਬ ਹਾਂ ਆਪਣੀ ਨੂੰਹ ਦੇ ਘਰੇ, ਉੱਥੇ ਸੁਖਮਨੀ ਸਾਹਿਬ ਦਾ ਭੋਗ ਪਿਆ।
ਤੇ ਉੱਥੇ ਫੋਨ ਗਿਆ ਨਾ, ਮਾਮਾ ਮੇਰੀ ਮੰਮਾ ਨੂੰ ਦਾਦੂ ਪਤਾ ਨਹੀਂ ਕੀ ਹੋਇਆ। ਤੇ ਮੈਂ ਕਿਹਾ ਕੋਈ ਨਹੀਂ, ਇੱਥੇ ਬਾਹਰ ਨਿਕਲ ਕੇ ਰੌਲਾ ਪਾ ਦੇ, ਅਸੀਂ ਆਉਨੇ। ਅਸੀਂ ਆਏ ਤੇ ਉਹਨਾਂ ਚਿਰ ਨੂੰ ਇਹ ਸਾਡਾ ਜਿਹੜਾ ਦੋਹਤਾ, ਉਹਦਾ ਘਰ ਵਾਲਾ, ਉਹ ਡਿਊਟੀ ਤੇ ਆ tarn taran ਬਿਜਲੀ ਬੋਰਡ 'ਚ। ਇਹ ਆ ਗਏ, ਮੇਰਾ ਮੁੰਡਾ ਆਪਣੀ ਦੁਕਾਨ ਤੋਂ ਆ ਗਿਆ, ਲੜਕੀ ਮੇਰੀ ਆਈ ਆ। ਉਹਨਾਂ ਆਣ ਕੇ ਜਦੋਂ ਵੇਖਿਆ, ਪਹਿਲੋਂ ਉਹ ਆਈ ਲੜਕੀ, ਪਿੰਡ ਇਕੱਠਾ ਇੱਥੇ ਹੋਇਆ ਸਾਰੇ ਜਾਣੇ। ਸਭ ਤੋਂ ਪਹਿਲਾਂ ਇੱਥੇ ਇੱਕ ਬੀਬੀ ਉਹ ਆਏ ਆ, ਉਹ ਮੁੰਡੇ ਦੀਆਂ ਚੀਕਾਂ ਸੁਣ ਕੇ ਉਹਨਾਂ ਹੀ ਵੇਖੀ। ਮੁੜ ਕੇ ਅਸੀਂ ਆਏ ਆ, ਉਹ ਜਦੋਂ ਸਾਡੀ ਲੜਕੀ ਉਹਨੇ ਉਹਨੇ ਕਿਹਾ ਵੀ ਲੈ ਜਾਓ ਇਹਨੂੰ ਕਿਤੇ। ਮੁੜ ਕੇ ਲੈ ਕੇ ਗਿਆ ਤੇ ਉੱਥੇ ਮਰੀ ਰਾਹ 'ਚ ਹੀ। ਇੱਥੇ ਹੀ ਵਾ ਕੋ ਮਾੜੀ ਉਹ ਕੁੜੀ ਆਂਦੀ ਵੀ ਮਾੜੀ ਜੀ ਸਹਿਕਦੀ ਸੀ ਤੇ ਚੁੰਨੀ ਨਹੀਂ ਨਿਕਲੀ ਸਾਡੇ ਕੋਲ ਦੇ ਮੂੰਹ ਚੋਂ, ਮੂੰਹ 'ਚ ਚੁੰਨੀ ਉਹ ਆਂਦੀ।
ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ?
ਲਟੇਰੇ ਹੋਣਗੇ, ਲਟੇਰੇ ਆ। ਉਹ ਵੇਖੋ ਅਲਮਾਰੀ ਭੱਜੀ ਆ, ਕੈਫੇ ਦਾ ਉਹ ਕੰਮ ਕਰਦੇ ਸੀ ਤੇ ਲਟੇਰਿਆਂ ਨੇ ਕੀਤਾ ਇਹ ਕੰਮ।
ਕੋਈ ਦੁਸ਼ਮਣੀ?
ਕੋਈ ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਕੋਈ ਕਿਸੇ ਨਾਲ ਕੋਈ ਲਾਗ ਡਾਟ ਨਹੀਂ।
ਕੈਫੇ ਦਾ ਕੈਫੇ ਦਾ ਕੀ ਕੰਮ ਕਰਦੇ ਸੀ?
ਕੈ ਨੈਟ ਕੈਫੇ ਦਾ ਪੈਨਸ਼ਨਾਂ ਕੱਢਣੀਆਂ, ਕੋਈ ਹੋਰ ਕਿਸੇ ਦੇ ਆਏ ਗਿਆ ਪੈਸੇ ਕੱਢਣੇ, ਕਾਪੀਆਂ ਕਰਨੀਆਂ, ਨੌਕਰੀਆਂ ਦੇ ਫਾਰਮ ਵਗੈਰਾ ਭਰਨੇ, ਇਹ ਕੈਫੇ ਦਾ ਕੰਮ ਉੱਥੇ ਆਇਆ। ਉਹ ਘਰ 'ਚ ਹੀ ਦੁਕਾਨ ਆ ਤੇ ਉਹ ਸਾਰੀ ਦਿਹਾੜੀ ਗਾਹਕ ਆਉਂਦੇ ਰਹਿੰਦੇ। ਹੁਣ ਇਹ ਮੌਕੇ ਤੇ ਪਾਠ ਕਰਨ ਲਈ ਉਤਰੇ ਪੋਥੀ ਖੁੱਲੀ ਉੱਥੇ ਮੌਕੇ ਤੇ, ਉਹ ਕਿਤੇ ਪਾਠ ਕਰਦੀ ਨੂੰ ਸਾਨੂੰ ਕਿਸੇ ਚੀਜ਼ ਦਾ ਕੋਈ ਮੌਕੇ ਦਾ ਕੋਈ ਪਤਾ ਨਹੀਂ। ਮੁੰਡੇ ਦੇ ਕਹਿਣ ਤੇ ਅਸੀਂ ਆਏ ਆ ਜਦੋਂ ਤੇ ਉਦੋਂ ਇਹਨਾਂ ਨੇ ਵੇਖਿਆ ਵਾ ਬੱਚਿਆਂ ਮੇਰਾ ਨੇ। ਮੈਂ ਤੇ ਫਿਰ ਅਸੀਂ ਮਗਰ ਉਹਦੇ ਭੱਜ ਗਏ ਉੱਥੋਂ ਹੀ ਜਿੱਥੋਂ ਮੰਡ ਗਿਆ।
ਸਾਰਾ ਪਰਿਵਾਰ ਗੁਰਸਿੱਖ ਪਰਿਵਾਰ?
ਹਾਂਜੀ, ਸਾਰਾ ਪਰਿਵਾਰ ਅਮਰ। ਉਹ ਖੁਦ ਕੇਸ ਕੀ ਵਾਲੀ ਆ ਲੜਕੀ ਸਾਡੀ, ਕੇਸ ਕੀ ਬੰਦੀ ਪਾਠ ਕਰਨ ਲਈ ਉੱਥੇ ਪਾਠ ਕਰਦੀ ਨੂੰ ਹੀ ਮਾਰ ਗਈ। ਸਾਡੇ ਰ- ਵਾਸ ਦੀ ਕੋਈ ਗੱਲ ਨਹੀਂ ਰਹੀ, ਸਾਨੂੰ ਪਤਾ। ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਫੜਿਆ ਜਾਵੇ, ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਸਾਡੇ ਹਵਾਲੇ ਕੀਤਾ ਜਾਵੇ। ਅਸੀਂ।
ਹਾਂਜੀ।
ਇਹ ਗੁਰਪ੍ਰੀਤ ਕੌਰ ਨਾਮ ਸੀ। ਸਾਰਾ ਪਰਿਵਾਰ ਗੁਰਸਿੱਖ ਆ, ਅੰਮ੍ਰਿਤਧਾਰੀ ਸਾਰਾ ਪਰਿਵਾਰ ਆ। ਉਹ ਦੁਪਹਿਰ ਦੇ ਟਾਈਮ ਆਪਣਾ ਇਸ਼ਨਾਨ ਕਰਕੇ ਸਹਿਜ ਪਾਠ ਕਰਦੇ ਪਏ ਸੀ। ਉਹ ਅਚਨ ਅਚਾਨਕ ਬੰਦੇ ਆਏ ਆ ਤੇ ਉਹਨਾਂ ਨੇ ਉਹਨਾਂ ਦਾ ਅਮ, ਗਲ ਵੱਢਤਾ ਏ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਘਰੋਂ ਸਮਾਨ ਲੈ ਗਏ ਤੇ ਆਪਾਂ ਨੂੰ ਇਹ ਨਹੀਂ ਪਤਾ ਸਮਾਨ ਕੀ ਕੀ ਲੈ ਗਏ ਆ।
ਕੀ ਮੰਗ ਕਰਦੇ ਜੀ?
ਮੰਗ ਆਪਾਂ ਇਨਸਾਫ ਦੀ ਕਰਦੇ ਆਂ ਵੀ ਜਲਦੀ ਤੋਂ ਜਲਦੀ ਆਪਾਂ ਨੂੰ ਇਨਸਾਫ ਦਿਵਾਇਆ ਜਾਵੇ।
ਜ਼ਿਲ੍ਹੇ ਦੇ ਪਿੰਡ ਕੰਗ ਵਿਖੇ ਅੱਜ ਦੁਪਹਿਰ ਦੀ ਇੱਕ ਘਟਨਾ ਦੱਸੀ ਜਾ ਰਹੀ ਹੈ, ਜਦੋਂ ਇੱਕ ਗੁਰਸਿੱਖ ਮਹਿਲਾ ਜਿਹੜੀ ਸੀ ਉਹ ਘਰ ਵਿੱਚ ਇਕੱਲੀ ਸੀ ਔਰ ਸਹਿਜ ਪਾਠ ਕਰਦੇ ਦੌਰਾਨ ਉਸ ਨੂੰ ਕੁਝ ਅਣਪਛਾਤੇ ਵਿਅਕਤੀ ਘਰ ਵਿੱਚ ਦਾਖਲ ਹੁੰਦੇ ਹਨ ਔਰ ਤੇਜ਼ਧਾਰ ਹਥਿਆਰ ਨਾਲ ਉਸ ਦਾ ਗਲਾ ਰੇਤ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹਨ। ਇਸ ਵਾਰਦਾਤ ਤੋਂ ਬਾਅਦ ਪੂਰੇ ਪਿੰਡ ਵਿੱਚ ਕਾਫੀ ਸਹਿਮ ਭਰਿਆ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਪੁਲਿਸ ਨੇ ਮੌਕੇ ਤੇ ਪੁੱਜਦੇ ਹੋਏ ਅ, ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕਾ ਦੀ ਜਿਹੜੀ ਪਹਿਚਾਣ ਹੈ ਗੁਰਪ੍ਰੀਤ ਕੌਰ, ਉਸ ਦੀ ਉਮਰ ਪੈਂਤੀ ਸਾਲ ਸੀ ਔਰ ਪਤਨੀ ਗੁਰਦਿਆਲ ਸਿੰਘ ਹੈ, ਜੋ ਪਤੀ ਜਿਹੜਾ ਉਸ ਦਾ ਵਾ ਗੁਰਦਿਆਲ ਸਿੰਘ ਪਾਵਰ ਕਾਰਪੋਰੇਸ਼ਨ ਬਿਜਲੀ ਬੋਰਡ ਵਿੱਚ ਬਤੌਰ ਕਰਮਚਾਰੀ ਤੈਨਾਤ ਹੈ।
ਔਰ ਅੱਜ ਦੁਪਹਿਰੇ ਜਦੋਂ ਇਸ ਘਟਨਾ ਨੂੰ ਅ, ਮਤਲਬ ਅੰਜਾਮ ਦਿੱਤਾ ਗਿਆ, ਉਸ ਵੇਲੇ ਅ, ਘਰ ਵਿੱਚ ਉਸ ਦੀ ਇੱਕ ਸਾਲ ਦੇ ਕਰੀਬ ਦੀ ਜਿਹੜੀ ਉਮਰ ਦੀ ਬੱਚੀ ਹੈ, ਸ਼ਬਦਪ੍ਰੀਤ ਕੌਰ ਜਿਸ ਦਾ ਨਾਮ ਹੈ, ਉਹ ਘਰ ਵਿੱਚ ਆਪਣੀ ਮਾਂ ਦੇ ਨਾਲ ਮੌਜੂਦ ਸੀ ਔਰ ਜਦੋਂ ਇਹ ਅ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਨੂੰ ਮੌਤ ਦੇ ਘਟਾ ਘਾਟ ਉਤਾਰ ਦਿੱਤਾ ਗਿਆ। ਤੋਂ ਉਸ ਤੋਂ ਬਾਅਦ ਜਿਹੜਾ ਮ੍ਰਿਤਕਾ ਗੁਰਪ੍ਰੀਤ ਕੌਰ ਦਾ ਜਿਹੜਾ ਬੇਟਾ ਹੈ ਕਰੀਬ ਸੱਤ ਸਾਲ ਦਾ ਅਗਮਪ੍ਰੀਤ ਸਿੰਘ, ਜਦੋਂ ਸਕੂਲ ਦੀ ਛੁੱਟੀ ਹੋਣ ਤੋਂ ਬਾਅਦ ਘਰ ਦਾਖਲ ਹੁੰਦਾ ਹੈ ਤਾਂ ਉਸ ਦੇ ਵੇਖ ਕੇ, ਆਪਣੀ ਮਾਂ ਨੂੰ ਵੇਖ ਕੇ ਉਸ ਦੇ ਹੋਸ਼ ਉੱਡ ਜਾਂਦੇ ਹਨ। ਉਸ ਦੇ ਵੱਲੋਂ ਆਂਢ ਗੁਆਂਢ ਰੌਲਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ। ਹੁਣ ਵੇਖਣਾ ਹੈ ਕਿ ਪੁਲਿਸ ਕਿੰਨੇ ਸਮੇਂ ਵਿੱਚ ਇਸ ਅ, ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੁੰਦੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.